ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਆਪਣੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹਾਂ ਬਾਈ ਦਲਵਿੰਦਰ ਦੇ ਘਰੇ, ਪਿੰਡ ਝੋੜ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਬਾਈ ਕੋਲ ਨਾ ਪਹਿਲਣ ਝੋਟੀ ਵਿਕਾਊ ਆ। ਤੁਸੀਂ ਨਿਗਾਹ ਮਾਰ ਲਓ, ਸਿੰਗ ਸੁੰਗ ਦੇਖ ਲਓ, ਕੁੰਡੇ ਸਿੰਗਾਂ ਦੀ ਆ ਤੇ ਕੱਦ ਕਾਠ ਤੁਸੀਂ ਨਿਗਾਹ ਮਾਰ ਲਓ ਦੋਸਤੋ, ਤੇ ਬਾਡੀ ਬਣਤਰ ਦੀ ਚੈੱਕ ਕਰੋ ਤੇ ਥਣਾਂ ਦੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਲੈ ਮਗਰੋਂ ਮਾਰੋ ਨਿਗਾਹ ਤੁਸੀਂ, ਥਣ ਵੇਖ ਲਓ ਚਾਰੇ ਤੁਸੀਂ, ਖਿੰਡਵੇਂ ਥਣ ਹੈ ਤੇ ਆਪਾਂ ਤੁਹਾਨੂੰ ਸਾਈਡ ਤੋਂ ਵੀ ਨਿਗਾਹ ਮਰਾ ਦਿੰਨੇ ਇੱਕ ਵਾਰੀ। ਲੈ ਕਰੋ ਚੈੱਕ ਤੁਸੀਂ। ਬਾਕੀ ਆਪਾਂ ਨਾ ਸਾਰੀ ਜਾਣਕਾਰੀ ਤੁਹਾਨੂੰ ਲੈ ਕੇ ਦੱਸਾਂਗੇ। ਇੱਕ ਵਾਰੀ ਥਣ ਹਵਾਨੇ ਤੇ ਨਿਗਾਹ ਮਾਰ ਲਓ ਤੁਸੀਂ, ਕਰੋ ਚੈੱਕ ਕਰਾਂ। ਬਾਕੀ ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲੈਣੇ ਆ ਤੇ ਤੋਰ ਕੇ ਵੀ ਤੁਹਾਨੂੰ ਆਪਾਂ ਦਿਖਾਵਾਂਗੇ। ਆਜੋ ਕਰਾਈਏ ਬਾਈ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਆਪਣਾ ਨਾਂ ਦੱਸ ਦੇ ਯਾਰ।
ਮੇਰਾ ਨਾਮ ਦਲਵਿੰਦਰ ਸਿੰਘ, ਪਿੰਡ ਝੋੜ ਜੀ।
ਠੀਕ ਹੈ, ਪਿੰਡ ਝੋੜ। ਬਾਈ ਆਪਾਂ ਝੋਟੀ ਦੀ ਡਿਟੇਲ ਦੇਣੀ ਹੈ, ਕਿਹੜੇ ਸੂਏ ਆ ਬਾਈ ਇਹ?
ਇਹ ਪਹਿਲਣ ਆ ਜੀ।
ਪਹਿਲਣ ਝੋਟੀ ਆ?
ਹਾਂਜੀ।
ਤੇ ਕਿੰਨੇ ਦਿਨ ਲੈ ਜੂ ਬਾਈ ਹਜੇ?
ਇਹ ਹਫਤੇ ਤੋਂ 10 ਦਿਨ ਜੀ।
ਹਫਤੇ 10 ਦਿਨਾਂ ਦੀ ਕੱਚੀ ਆ?
ਹਾਂਜੀ।
ਠੀਕ ਹੈ, ਤੇ ਉਹ ਠੰਡੀ ਸੀਲ ਆ ਬਾਈ?
ਹਾਂਜੀ।
ਘਰ ਦੀ ਝੋਟੀ ਆ?
ਘਰ ਦੀ ਝੋਟੀ ਹੈ ਜੀ ਆਪਦੀ।
ਠੀਕ ਹੈ, ਤੇ ਆਪਾਂ ਥਣਾਂ ਨੂੰ ਹੱਥ ਉੱਥ ਲਾ ਕੇ ਲਾ ਲੈਂਦੀ ਆ?
ਹਾਂਜੀ।
ਲੈ ਕਰੋ ਚੈੱਕ ਦੋਸਤੋ, ਠੰਡੀ ਸੀਲ ਪੂਰੀ ਆ। ਬਾਈ ਕਹਿੰਦਾ ਜਿਵੇਂ ਮਰਜ਼ੀ ਹੱਥ ਲਾਈ ਜਾਓ।
ਹਾਂਜੀ।
ਕੋਈ ਪਰਵਾਹ ਹੀ ਨਹੀਂ। ਜੀ ਬਾਈ ਜੀ, ਆਪਾਂ ਗੱਲ ਕਰੀਏ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਬਾਈ ਜੀ ਦੁੱਧ ਤਾਂ ਸੇਵਾ ਦੇ ਸਿਰ ਤੇ ਹੈ ਜੀ, ਜਿੰਨੀ ਸੇਵਾ ਕਰ ਲਾਂਗੇ ਓਨਾ ਦੁੱਧ ਲੈ ਲਾਂਗੇ ਜੀ।
ਸੇਵਾ ਦੇ ਸਿਰ ਤੇ ਆ।
ਹਾਂਜੀ।
ਵੀ ਆਪਾਂ ਨਹੀਂ ਕਹਿੰਦੇ ਵੀ 12 ਪਾ ਦੂਗੀ, ਆਪਾਂ ਨਹੀਂ ਕਹਿੰਦੇ ਵੀ 11 ਪਾਊਗੀ, ਹਨਾ?
ਹਾਂਜੀ। ਹਾਂਜੀ।
ਵੀ ਸੇਵਾ ਕਰੋਗੇ 10 ਪਾਵੇ, ਕਿੰਨਾ ਹੀ ਪਾਵੇ, ਅਗਲੇ ਦੀ ਸੇਵਾ ਤੇ ਆ।
ਸੇਵਾ ਦੇ ਸਿਰ ਤੇ ਹੈ ਜੀ।
ਸੇਵਾ ਦੇ ਸਿਰ ਤੇ ਆ। ਠੀਕ ਆ, ਆਪਾਂ ਤੋਰ ਕੇ ਦਿਖਾ ਦਈਏ?
ਹਾਂਜੀ।
ਲੈ ਖੋਲੀਂ ਬਾਈ ਮਾੜਾ ਜਿਹਾ ਕਰਾਂ। ਲੈ ਵੀ ਦੋਸਤੋ ਚੈੱਕ ਕਰ ਲਓ ਤੁਸੀਂ, ਪਿੱਛੋਂ ਚੈੱਕ ਕਰ ਲਓ ਥਣ ਹਵਾਨੇ ਦੀ ਢਿੱਲ ਢੁੱਲ ਤੁਸੀਂ ਦੇਖ ਲਓ ਕਿੰਨੀ ਕੁ ਪਈ ਆ, ਹਜੇ ਤਿਆਰ ਹੋਣਾ, ਹਜੇ ਹਫ਼ਤੇ ਤੇ 10 ਦਿਨਾਂ ਦੀ ਕੱਚੀ ਆ, ਪੂਰੀ ਠੰਡੀ ਸੀਲ ਆ। ਕੱਦ ਕਾਠ ਤੇ ਨਿਗਾਹ ਮਾਰ ਲਓ ਤੁਸੀਂ। ਲੈ ਮੋੜ ਲਿਆ ਕਰਾਂ ਬਾਈ ਕਰਾਂ, ਲੈ ਮੋੜ ਲਿਆ ਕਰਾਂ। ਲੈ ਕਰੋ ਚੈੱਕ ਤੁਸੀਂ, ਸਿੰਗਾਂ ਦੀ ਦੇਖ ਲਓ ਇੱਕ ਵਾਰੀ ਤੁਸੀਂ ਫਿਰ ਤੋਂ ਮਾਰੋ ਨਿਗਾਹ ਤੁਸੀਂ, ਸਿੰਗ ਕੁੰਡੇ ਆ ਤੇ ਕੱਦ ਕਾਠ ਵੀ ਚੰਗਾ ਹੈਗਾ। ਲੈ ਮਾਰ ਲਓ ਨਿਗਾਹ, ਇਧਰੋਂ ਵੀ ਤੁਹਾਨੂੰ ਆਪਾਂ ਚੈੱਕ ਕਰਾ ਦਿੰਨੇ ਆ, ਕਰੋ ਚੈੱਕ ਤੁਸੀਂ ਕਰਾਂ। ਹਾਂਜੀ ਬਾਈ ਜੀ, ਆਪਾਂ ਰੇਟ ਦੀ ਗੱਲ ਕਰੀਏ ਜੀ।
ਰੇਟ ਬਾਈ ਜੀ ਜਾਇਜ਼ ਆ, ਬਾਕੀ ਫੋਨ ਤੇ ਦੱਸ ਦਾਂਗੇ।
ਜਾਇਜ਼ ਕਰੋਗੇ ਰੇਟ?
ਹਾਂਜੀ।
ਲੈਣ ਦੇਣ ਵਾਲਾ ਕੰਮ ਹੀ ਕਰੋਗੇ?
ਹਾਂਜੀ ਹਾਂਜੀ।
ਠੀਕ ਹੈ, ਤੇ ਮਾਣ ਤਾਣ ਪੂਰਾ ਹੋ ਜਾਊਗਾ ਨਾ?
ਹਾਂਜੀ।
ਤੇ ਨੰਬਰ ਬੋਲ ਦੀਂ ਆਪਦਾ।
ਨੰਬਰ 96465 ਜੀ।
ਠੀਕ ਹੈ ਜੀ।
87377।
ਇੱਕ ਵਾਰੀ ਹੋਰ ਬੋਲ ਦੀਂ ਬਾਈ।
96465 87377।
ਠੀਕ ਹੈ, ਇਸੇ ਨੰਬਰ ਤੇ WhatsApp ਵੀ ਚੱਲਦਾ ਜੀ?
ਹਾਂਜੀ।
ਠੀਕ ਹੈ। ਲੈ ਵੀ ਦੋਸਤੋ, ਆਪਾਂ ਬਾਈ ਦਾ ਨਾ ਨੰਬਰ ਲੈਤਾ, ਸਕਰੀਨ ਤੇ ਵੀ ਨੰਬਰ ਚਲਾ ਦਾਂਗੇ। ਜੇ ਕਿਸੇ ਵੀ ਵੀਰ ਨੂੰ ਬਾਈ ਦੀ ਝੋਟੀ ਪਸੰਦ ਆਉਂਦੀ ਆ, ਤੁਸੀਂ ਵੀਰ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਹੋ। ਬਾਈ ਦੇ ਘਰੇ ਵੀ ਆ ਕੇ ਤੁਸੀਂ ਤਸੱਲੀ ਕਰ ਸਕਦੇ ਹੋ, ਪੂਰੀ ਤਸੱਲੀ ਕਰਨਾ ਤੁਹਾਡਾ ਹੱਕ ਹੈ। ਇੱਕ ਵਾਰੀ ਨਿਗਾਹ ਮਾਰ ਲਓ ਤੁਸੀਂ ਹੋਰ, ਜੇ ਝੋਟੀ ਪਸੰਦ ਆਉਂਦੀ ਆ, ਦੁਬਾਰਾ ਕਹਿਣਾ, ਤੇ ਬਾਈ ਦੇ ਘਰੇ ਆ ਕੇ ਪੂਰੀ ਤਸੱਲੀ ਕਰ ਸਕਦੇ ਹੋ ਤੁਸੀਂ। ਜੇ ਆਪਣੀ ਵੀਡੀਓ ਚੰਗੀਆਂ ਲੱਗਦੀਆਂ, ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ ਕਿਵੇਂ ਦੀ ਲੱਗੀ ਝੋਟੀ ਤੁਹਾਨੂੰ। ਠੀਕ ਹੈ ਜੀ, ਧੰਨਵਾਦ ਦੋਸਤੋ। ਠੀਕ ਹੈ ਬਾਈ ਜੀ।
ਠੀਕ ਹੈ ਬਾਈ ਜੀ।